ਕਰਮੀ ਸਹਜੁ ਨ ਊਪਜੈ ਵਿਣੁ ਸਹਜੈ ਸਹਸਾ ਨ ਜਾਇ।
ਜਿਹੜੇ ਕਰਮ ਕਾਂਡ ਨੇ ਧਰਮ ਦੇ ਨਾਂ ਤੇ ਕਰਮ ਕਰਦੇ ਹਾਂ ਅਸੀਂ, ਚਾਹੇ ਕੋਈ ਵੀ ਕਰਮ ਕਰਦੇ, ਕੋਈ ਲੰਗਰ ਚਲਾਉਂਦਾ, ਕੋਈ ਘਰ ਸੇਵਾ ਕਰਦਾ, ਕੋਈ ਕੁਝ ਕਰਦਾ, ਕੋਈ ਝਾੜੂ ਲਾਉਂਦਾ ਜਾ ਕੇ, ਕੋਈ ਦਰੀਆਂ ਝਾੜਦਾ, ਕੋਈ ਰੋਜ਼ ਜਾ ਕੇ ਦੁੱਧ ਨਾਲ ਧੋਂਦਾ, ਇਹ ਕਰਮ ਕਾਂਡ ਹੈ।
ਧਰਮ ਦੇ ਪ੍ਰਥਾਏ
ਆਪਣੇ ਵੀ ਉੱਥੇ ਰੋਜ਼ ਅੰਮ੍ਰਿਤਸਰ ਕਰਦੇ ਨੇ। ਕਿਸੇ ਨੂੰ ਸਹਿਜ ਅਵਸਥਾ ਇਹਦੇ ਨਾਲ ਪ੍ਰਾਪਤ ਨਹੀਂ ਹੋਣੀ, ਇਸੇ ਕਰਕੇ ਹੁਣ ਤੇ ਕਿਸੇ ਨੂੰ ਹੋਈ ਨਹੀਂ। ਸਹਿਜ ਅਵਸਥਾ ਕਿਉਂ ਨਹੀਂ ਪ੍ਰਾਪਤ ਹੋਈ? ਇਹਦੇ ਨਾਲ ਹੋਣੀ ਹੋਣੀ ਹੈ। ਇਹਦੇ ਨਾਲ ਜਾਗਰਤ ਅਵਸਥਾ ਨਹੀਂ ਪੈਦਾ ਹੁੰਦੀ, ਮਨ ਨਹੀਂ ਟਿਕਦਾ ਇਹਨਾਂ ਗੱਲਾਂ ਨਾਲ। ਇਹਦਾ ਤਾਂ ਹੰਕਾਰ ਹੋ ਜਾਂਦਾ ਕਈਆਂ ਨੂੰ, ਬਹੁਤਿਆਂ ਨੂੰ। ਸਹਿਜ ਅਵਸਥਾ ਨਹੀਂ ਹੋਣੀ, ਪਵਿੱਤ ਮਾੜਾ ਮੋਟਾ ਹੋ ਸਕਦਾ। ਸਹਿਜ ਅਵਸਥਾ ਅਗਲੀ ਗੱਲ ਹੈ ਬਹੁਤ। ਸਹਿਜ ਦਾ ਗਿਆਨ ਤੇ ਬਿਨਾਂ ਹੋਣਾ ਹੀ ਨਹੀਂ ਨਾ ਹੈ। ਜਿੱਦਣ ਇਹਨੂੰ ਗਿਆਨ ਹੋਣਾ, ਉਹ ਕੰਮ ਛੱਡ ਦੇਣਾ ਇਹਨੇ। ਉਹ ਫੁੱਲ ਹੈ ਜੇ, ਜਿਹੜਾ ਕਰਮ ਕਾਂਡ ਹੈ ਉਹ ਫੁੱਲ ਹੈ, ਗਿਆਨ ਹੈ ਫਲ। ਫੁੱਲ ਝੜ ਜੂਗਾ ਤਾਂ ਫਲ ਲੱਗਣਾ, ਜਿੰਨਾ ਚਿਰ ਉਹ ਕਰਮ ਕਾਂਡ ਕਰਦਾ ਉਹਨੂੰ ਗਿਆਨ ਹੋ ਹੀ ਨਹੀਂ ਸਕਦਾ, ਸਵਾਲ ਨਹੀਂ ਪੈਦਾ ਹੋ ਜੂ। ਫਲ ਕਾਰਨ ਫੂਲੀ ਬਣ ਰਾਏ, ਫਲ ਲਾਗਾ ਤਬ
ਫੂਲ ਬੁਲਾਏ,
ਤਬ ਤਬ ਫਲ ਲੱਗੂਗਾ, ਫੂਲ ਬੁਲਾਏ ਫੁੱਲ ਝੜ ਜੂਗਾ, ਨਹੀਂ ਲੱਗਦਾ ਹੀ ਨਹੀਂ ਹੈ। ਫੁੱਲ ਵੀ ਆ, ਫਲ ਵੀ ਲੱਗ ਜੂਗਾ, ਕਿਵੇਂ ਲੱਗ ਜੂਗਾ?
ਪਹਿਲੇ ਪੈਰੇ ਫੁੱਲੜਾ
ਤਬ ਤਬ ਇੱਧਰ ਹੈ, ਤਬ ਇੱਧਰ ਨਹੀਂ ਹੈ। ਫਲ ਲਾਗਾ ਤਬ ਫੂਲ ਬੁਲਾਇਆ ਨਹੀਂ ਹੈ ਵੀ ਫੂਲ ਬਾਅਦ ਝੜੂਗਾ। ਜੇ ਫਲ ਲਾਗਾ ਕਹਿ ਦਈਏ, ਤਬ ਇੱਧਰ ਕਰ ਦਈਏ ਨਾ, ਫਿਰ ਤਾਂ ਫਲ ਪਹਿਲਾਂ ਲੱਗ ਗਿਆ, ਫੁੱਲ ਤਾਂ ਬਾਅਦ ਝੜੂਗਾ। ਬਿਲਕੁਲ ਗਲਤ ਹੈ। ਫਲ ਲਾਗਾ ਤਬ, ਫਲ ਤਬ ਲੱਗੂਗਾ ਜਾਂ ਫੂਲ ਬੁਲਾਏ ਪਹਿਲਾਂ ਝੜ ਜੂਗਾ। ਤਬ ਇੱਧਰ ਲੱਗੂ ਕੌਮਾ, ਤਬ ਤੇ ਇੱਧਰ ਲੱਗੂ ਕੌਮਾ, ਇੱਥੇ ਫਰਕ ਪੈ ਜਾਣਾ ਅਰਥਾਂ ਨੂੰ। ਫਲ ਲੱਗੂਗਾ ਹੀ ਤਾਂ ਸ਼ਰਤ ਹੈ ਜੇ ਫੁੱਲ ਝੜ ਜੂਗਾ। ਜਿੱਦਣ ਉਹਨੇ ਕਰਮਕਾਂਡ ਛੱਡਤਾ, ਸੇਵਾ ਜਿਹੜੀ ਸੇਵਾ ਕਹਿੰਦੇ ਨੇ ਕਰਦੇ ਆ, ਸੇਵਾ ਹੈ ਉਹ ਨਹੀਂ, ਉਹ ਅਸੀਂ ਮੰਨੀ ਹੋਈ ਸੇਵਾ, ਗੁਰਬਾਣੀ ਉਹਨੂੰ ਸੇਵਾ ਨਹੀਂ ਮੰਨਦੀ। ਉਹ ਕਰਮਕਾਂਡ ਹੈ, ਕਰਮਕਾਂਡ ਨੂੰ ਸੇਵਾ ਨਾਲ ਰੱਖ ਲਿਆ ਇਹਨਾਂ ਨੇ। ਕਰਮਕਾਂਡ ਦਾ ਨਾਮ ਸੇਵਾ ਰੱਖਿਆ ਹੋਇਆ ਹੈ, ਸੇਵਾ ਨਹੀਂ ਹੈ। ਸੇਵਾ ਤਾਂ ਗੁਰ ਕੀ ਸੇਵਾ ਸ਼ਬਦ ਵਿਚਾਰ ਹੈ। ਸਰੀਰ ਦੇ ਲੈਵਲ ਤੇ ਹਰ ਭਗਤੀ ਜਿਹੜੀ ਹੈ
ਕਰਮ ਕਾਂਡ।
ਕਰਮਕਾਂਡ। ਸਰੀਰ ਦੇ ਲੈਵਲ ਦਾ ਕੰਮ ਗੁਰਮਤਿ ਦਾ ਹੈ ਹੀ ਨਹੀਂ ਕੋਈ ਵੀ। ਕੜਾਹ ਪ੍ਰਸ਼ਾਦ ਨੂੰ ਗੁਰਪ੍ਰਸਾਦ ਦੇ ਥੋਂ ਕੜਾਹ ਪ੍ਰਸ਼ਾਦ ਹੈ ਨਾ, ਉਹ ਸਰੀਰ ਦੇ ਖਾਣ ਵਾਲਾ। ਗੁਰਪ੍ਰਸਾਦ ਸੀ ਮਨ ਦੀ ਖੁਰਾਕ, ਆਤਮਾ ਦੀ ਖੁਰਾਕ। ਕੜਾਹ ਪ੍ਰਸ਼ਾਦ ਹੈ ਸਰੀਰ ਦੀ ਖੁਰਾਕ, ਪ੍ਰਸ਼ਾਦ ਵੀ ਉਹੀ ਰਹਿ ਗਿਆ ਨਾ ਕੋ। ਇਸ ਕਰਕੇ ਸਭ ਇਹ ਉਹੀ ਗੱਲ ਹੋ ਗਈ। ਇਹਦਾ ਪ੍ਰਚਾਰ ਤਾਂ ਨਹੀਂ ਕਰਦੇ, ਗੁਰਦੁਆਰੇ ਜਾਊ ਕੋਲ ਗੋਲਕ ਨਹੀਂ ਚੱਲਣੀ। ਸੱਚ ਦਾ ਪ੍ਰਚਾਰ ਨਹੀਂ ਕਰ ਸਕਦੇ। ਸੰਗਤ ਜਿਹੜੀ ਜਾਂਦੀ ਹੈ ਉਹੀ ਜਿਹੀ ਸੰਗਤ ਜਾਂਦੀ ਹੈ, ਉਹ ਹਟ ਜੂਗੀ ਜਾਣ ਤੇ। ਕਹਿੰਦੇ ਵੀ ਸਾਡੇ ਤਾਂ ਬਸ ਦੀ ਗੱਲ ਹੈ ਨਹੀਂ ਮੰਨਣਾ, ਛੱਡੋ, ਗੁਰਦੁਆਰੇ ਜਾ ਕੇ ਕਰਨਾ ਕੀ ਹੈ।
ਉਹਨਾਂ ਦਾ ਵਿਚਾਰਿਆਂ ਦੀ ਤਨਖਾਹ ਵੀ ਨਹੀਂ ਨਿਕਲਣੀ ਉੱਥੋਂ, ਉਹਨਾਂ ਦੀ ਆਪਣੀ ਮਜਬੂਰੀ ਹੈ, ਖਰਚੇ ਵੀ ਨਹੀਂ ਚੱਲਣੇ ਉੱਥੇ। ਫਿਰ ਕੰਪੀਟੀਸ਼ਨ ਵੀ ਹੈ, ਲੋਕਾਂ ਦੇ ਸੋਨੇ ਲੱਗੇ ਨੇ ਮੰਦਰਾਂ 'ਚ, ਇਹ ਲੱਗਿਆ ਉਹ ਲੱਗਿਆ, ਸਾਡੇ ਤਾਂ ਫਿਰ ਮੱਖੀਆਂ ਭੜਕਣਗੀਆਂ ਇੱਥੇ। ਮੁਕਾਬਲਾ ਨਾ ਦੂਜੇ ਧਰਮਾਂ ਨਾਲ, ਮਾਇਆ ਦਾ ਮੁਕਾਬਲਾ ਕਰ ਰਹੇ ਨੇ, ਗਿਆਨ ਦਾ ਮੁਕਾਬਲਾ ਨਹੀਂ ਕਰ ਰਹੇ, ਵਿਚਾਰਧਾਰਾ ਦਾ ਮੁਕਾਬਲਾ ਨਹੀਂ ਕਰ ਰਹੇ। ਭਗਤਾਂ ਨੇ ਕੀ ਕੀਤਾ ਉਹ ਨਹੀਂ ਦੇਖਦੇ, ਭਗਤਾਂ ਨੇ ਕੀ ਕੀਤਾ। ਭਗਤਾਂ ਨੇ ਕੋਈ ਇਹ ਮੁਕਾਬਲਾ ਕੀਤਾ ਸੀ ਮਾਇਆ ਦਾ? ਉਹੀ ਕੰਮ ਕਰ ਰਿਹਾ ਰਵਿਦਾਸ, ਉਹੀ ਕੰਮ ਕਰ ਰਿਹਾ ਕਬੀਰ ਭਗਤ। ਉੱਥੇ ਹੀ ਜਾ ਕੇ ਖੱਡੀ ਕੋ ਬਹਿੰਦੇ ਨੇ ਬੜੇ ਬੜੇ ਸੰਤ ਕਹਾਉਣੇ ਵਾਲੇ ਉਹਦੇ ਕੋਲ, ਨਹੀਂ ਤਾਂ ਉਹਨਾਂ ਤੋਂ ਮੁਸਕ ਆਉਂਦਾ ਉਹ ਉੱਥੋਂ। ਕਹਿੰਦਾ ਨਾ ਆਓ, ਤੁਹਾਨੂੰ ਮੁਸਕ ਆਉਂਦਾ ਨਾ ਆਓ ਮੇਰੇ ਕੋਲ, ਤੁਹਾਨੂੰ ਮੇਰੇ ਕੋਲੋਂ ਮੁਸਕ ਆਉਂਦਾ ਨਾ ਆਓ। ਰਵਿਦਾਸ ਕੋਲੋਂ ਜਿਹਨੂੰ ਮੁਸਕ ਆਉਂਦਾ ਨਾ ਆਵੇ ਉਹਦੇ ਕੋਲ। ਰਵਿਦਾਸ ਕੋਲ ਰਵਿਦਾਸ ਨੂੰ ਤਾਂ ਬੜੇ ਮਿਲ ਲੈਣੇ ਨੇ, ਰਵਿਦਾਸ ਨੇ ਕੀ ਲੈਣਾ ਉੱਥੇ? ਰਵਿਦਾਸ ਨੂੰ ਕੋ ਲੈਣਾ, ਲੈਣ ਉਹ ਆਇਆ, ਤੈਨੂੰ ਮੁਸਕ ਆਉਂਦਾ ਸੁਣਾ। ਇਹ ਸੀ ਇਹ ਮਾਰਗ, ਇਹ ਘੜੀ ਘੜੀ ਸਾਡੇ ਛਿੜਕੀ ਜਾਂਦੇ ਨੇ, ਉੱਥੇ ਕੀ ਹੈ ਲੈਣ ਨੂੰ? ਕੁਝ ਵੀ ਨਹੀਂ ਰਿਹਾ। ਕੀ ਮਾਇਆ ਰਹਿ ਗਈ ਨਾ, ਸੱਚ ਗਾਇਬ ਹੋ ਗਿਆ, ਝੂਠ ਰਹਿ ਗਿਆ, ਨਤੀਜਾ ਵੀ ਇਹੀ ਹੋਇਆ।
ਬਿਨ ਸਹਜੇ ਸਹਸਾ ਨ ਜਾਇ।
ਕਰਮੀ ਸਹਜ ਨੂੰ ਉਪਜੇ, ਕਰਮਾਂ ਤੇ ਬਿਨਾਂ ਅਕਰਮ ਕਾਂਡ ਨਾਲ ਸਹਿਜ ਅਵਸਥਾ ਪ੍ਰਾਪਤ ਨਹੀਂ ਹੋਣੀ। ਮਨ ਟਿਕਣਾ ਨਹੀਂ, ਮਨ ਦੇ ਟਿਕੇ ਬਿਨਾਂ ਜਿਹੜੀ ਚਿੰਤਾ ਖਤਮ ਨਹੀਂ ਹੋਣੀ। ਸਹਿ ਚਿੰਤਾ ਚਿੰਤਾਵਾਂ ਨਹੀਂ ਖਤਮ ਹੋਣੀਆਂ। ਧਰਮ ਚਿੰਤਾ ਦਾ ਇਲਾਜ ਹੈ, ਹੋਰ ਕਿਸੇ ਚੀਜ਼ ਦਾ ਇਲਾਜ ਨਹੀਂ। ਜਿਹੜੇ ਧਰਮ ਨਾਲ ਚਿੰਤਾ ਦੂਰ ਨਹੀਂ ਹੁੰਦੀ, ਉਹ ਧਰਮ ਕੌਡੀ ਦੇ ਕੰਮ ਦਾ ਨਹੀਂ। ਕੀ ਕੰਮ ਹੈ ਜਿਹਦਾ ਚਿੰਤਾ ਹੀ ਦੂਰ ਨਹੀਂ ਹੋਈ ਧਰਮ ਨਾਲ, ਧਰਮ ਤੇ ਕੀ ਕਰਾਉਣਾ ਉਹ ਤੇ? ਇਹ ਧਰਮ ਚਿੰਤਾ ਕ੍ਰੀਏਟ ਕਰਦਾ। ਜਿਹਨੇ ਸਿਆਸਤਦਾਨ ਨੇ ਸਾਰਿਆਂ ਨੂੰ ਚਿੰਤਾ ਚੌਵੀ ਘੰਟੇ ਰਹਿੰਦੀ ਹੈ। ਇਹ ਤਾਂ ਉਲਟੇ ਰਾਹ ਫੜ ਲਿਆ ਇਹਨਾਂ ਨੇ, ਰਾਜ ਕਰੇਗਾ ਖਾਲਸਾ ਤੇ ਚਿੰਤਾ ਕ੍ਰੀਏਟ ਹੁੰਦੀ ਹੈ ਇਹਦੇ ਨਾਲ। ਰਾਤ ਨੂੰ ਨਾ ਜਾਗਦਾ, ਸੁੱਤਿਆਂ ਨੂੰ ਸੌਣ ਨਹੀਂ, ਖਾਂਦਿਆਂ ਨੂੰ ਖਾਣ ਨਹੀਂ, ਬੇਚੈਨੀ ਚੌਵੀ ਘੰਟੇ ਦੀ ਹੈ। ਇਹ ਸਿੱਖ ਧਰਮ ਸਭ ਕੁਝ ਪਲਟਾਤਾ। ਲੋਭੀ ਆ ਬੜੇ ਸਾਰੇ, ਸਾਰੇ ਗੁਰਮੱਤ ਤੋਂ ਖਰਾਬ ਖਿਲਾਫ ਵਾਲੇ ਬੰਦੇ ਆ ਬੜੇ। ਹੰਕਾਰੀਆਂ ਨੇ ਕੈਪਚਰ ਕਰ ਲਿਆ ਧਰਮ। ਲੱਭਿਆ ਕੀ? ਕੀ ਲੱਭਿਆ? ਕੀ ਖੱਟਿਆ? ਆ ਦੇਖ ਲਿਆ ਸਵਾਦ, ਕਹਿੰਦੇ ਪੱਚੀ ਹਜ਼ਾਰ ਮੁੰਡਾ ਮਰਵਾ ਲਿਆ, ਇਹੀ ਲੱਭਿਆ ਨਾ। ਪੰਜਾਬੀ ਸੂਬਾ ਬਣਾ ਕੇ ਕੀ ਲੱਭ ਲਿਆ ਇਹਨਾਂ ਨੇ? ਇੰਨੇ ਮੋਰਚੇ ਲਵਾ ਕੇ ਕੀ ਲੱਭ ਲਿਆ? ਜਦੋਂ ਮੱਤ ਪੁੱਠੀ ਹੁੰਦੀ ਹੈ ਨਾ, ਬੁੱਧ ਭ੍ਰਸ਼ਟ ਹੁੰਦੀ ਹੈ, ਇਹੋ ਜਿਹਾ ਹੀ ਕੁਝ ਲੱਭਦਾ ਹੁੰਦਾ। ਲੋਭੀ ਸੀ, ਬੁੱਧ ਭ੍ਰਸ਼ਟ ਹੋ ਗਈ ਵੀ ਇੰਨਾ ਛੋਟਾ ਜਿਹਾ ਕਰ ਲਓ ਫਿਰ ਸਿੱਖਾਂ ਦਾ ਰਾਜ ਹੋ ਜੂ ਆਪਣਾ, ਉਹ ਵੀ ਨਹੀਂ ਹੋਇਆ। ਬੁੱਧ ਭ੍ਰਸ਼ਟ ਹੋ ਗਈ ਸੀ, ਭ੍ਰਸ਼ਟ ਹੋਈ ਹੋਈ ਬੁੱਧ ਵਾਲੇ ਹੁਣ ਹੱਥ ਪੈਰ ਮਾਰਦੇ ਨੇ, ਹੁਣ ਕੀ ਕਰੀਏ?
ਆਪਸ ਵਿੱਚ ਇੰਨੇ ਧੜੇ ਹੋ ਗਏ। ਧੜੇ ਕਾਹਦੇ ਹੋਣੇ ਸੀ? ਜਿੱਥੇ ਲੋਭ ਹੋਊ ਧੜੇ ਹੋਣਗੇ, ਜਿੱਥੇ ਹੰਕਾਰ ਹੋਊ ਧੜੇ ਹੋਣਗੇ। ਤੁਹਾਡੀ ਆਪਣੀ ਉਹ ਏਕਤਾ ਨਹੀਂ। ਜੇ ਇਕੱਠੇ ਹੋ ਜਾਓਗੇ ਨਾ, ਫਿਰ ਆਪਸ ਵਿੱਚ ਹੀ ਲੜੋਗੇ। ਮੁਸਲਮਾਨ ਆਪਸ ਵਿੱਚ ਹੀ ਨਹੀਂ ਲੜਦੇ ਰਹੇ, ਮੁਸਲਮਾਨ ਆਪਸ ਵਿੱਚ ਹੀ ਨਹੀਂ ਲੜਦੇ ਰਹੇ। ਜੇ ਨਰੋਲ ਸਿੱਖੇ ਹੋ ਜਾਓਗੇ, ਆਪਸ ਵਿੱਚ ਹੀ ਮਰੋਗੇ ਲੜ ਕੇ।
ਰਾਜ ਲੈਣਾ ਨਰਕ ਨਰਕ ਲੈਣਾ।
ਹਾਂ, ਆਪਸ ਵਿੱਚ ਹੀ ਮਰ ਜਾਓਗੇ ਲੜ ਕੇ। ਜਿਹਨੇ ਰਾਜ ਲੈਣਾ ਲੜ ਕੇ ਮਰੂਗਾ ਉਹ, ਜਿਹੜਾ ਮਾਇਆ ਤੇ ਕਬਜ਼ਾ ਕਰੂ ਲੜ ਕੇ ਮਰੂਗਾ ਉਹ। ਰਸਤਾ ਹੀ ਇਹ, ਇਹ ਰਸਤਾ ਇਹੀ ਹੈ। ਇਹ ਵਿਨਾਸ਼ ਦਾ ਰਸਤਾ ਹੈ, ਵਿਕਾਸ ਦਾ ਰਸਤਾ ਨਹੀਂ ਹੈ। ਵਿਕਾਸ ਦਾ ਰਸਤਾ ਨਹੀਂ ਹੈ। ਵਿਕਾਸ ਦਾ ਰਸਤਾ ਵੀ ਵਿਨਾਸ਼ ਦਾ ਹੀ ਰਸਤਾ ਹੈ। ਜਿਹਨੂੰ ਸੰਸਾਰ ਵਿਕਾਸ ਕਹਿੰਦਾ ਨਾ, ਵਿਕਾਸ ਕੱਕੇ ਨਾਲ, ਉਹਦੇ ਵਿੱਚ ਵਿਨਾਸ਼ ਛੁਪਿਆ ਹੋਇਆ ਹੈ। ਗੁਰਬਾਣੀ ਕਹਿੰਦਾ ਦਿਨ ਮੈਂ ਰੈਣ ਰੈਣ ਮੈਂ ਦਿਨੀਅਰ। ਦਿਨ ਦੇ ਵਿੱਚ ਰਾਤ ਛੁਪੀ ਹੋਈ ਹੈ, ਰਾਤ ਵਿੱਚ ਦਿਨ ਛੁਪਿਆ ਹੋਇਆ। ਐਵੇਂ ਵਿਕਾਸ ਵਿੱਚ ਵਿਨਾਸ਼ ਛੁਪਿਆ ਹੋਇਆ ਔਰ ਵਿਨਾਸ਼ ਵਿੱਚ ਵਿਕਾਸ ਛੁਪਿਆ ਹੋਇਆ। ਵਿਨਾਸ਼ ਵਿੱਚ ਵਿਕਾਸ ਹੈ, ਵਿਕਾਸ। ਜੇ ਮਰਨ ਕਬੂਲ ਕਰਦਾ ਤਾਂ ਵਿਕਾਸ ਹੈ। ਜਿਹੜਾ ਇਹਨਾਂ ਦਾ ਵਿਕਾਸ ਹੈ ਉਹ ਚ ਵਿਨਾਸ਼ ਹੈ। ਜਿਹਨੂੰ ਇਹ ਵਿਨਾਸ਼ ਕਹਿੰਦੇ ਨੇ ਉਹ ਚ ਵਿਕਾਸ ਹੈ, ਉਹ ਜੀਵਨ। ਐਸੀ ਮਰਨੀ ਜੇ ਮਰੇ ਬਹੁੜ ਨਾ ਮਰਨਾ ਹੋਏ। ਮਰਨ ਕਬੂਲ ਕਰ, ਇਹਦਾ ਵਿਨਾਸ਼ ਕਹਿੰਦੇ ਨੇ ਮਰਨ ਨੂੰ ਨਾ। ਇਹਨਾਂ ਦਾ ਜਿਹੜਾ ਵਿਨਾਸ਼ ਹੈ ਉਹਦੇ ਵਿੱਚ ਵਿਕਾਸ ਹੈ। ਇਹ ਕੀ ਜਾਣ ਸੰਸਾਰ, ਭਗਤਾਂ ਕੀ ਚਾਲ ਨਿਰਾਲੀ, ਭਗਤਾਂ ਕੀ ਚਾਲ ਕੀ ਹੈ ਨਿਰਾਲੀ। ਇਹ ਕੀ ਜਾਣਨ ਵੀ ਇਹ ਭਾਸ਼ਾ ਕੀ ਹੈ, ਇਹ ਕੀ ਜਾਣਨ ਇਹ ਫਿਲਾਸਫੀ ਕੀ ਹੈ, ਵਿਦਵਾਨ ਕੀ ਜਾਣਨ ਕੀ ਗੱਲ ਹੈ। ਵਿਦਵਾਨਾਂ ਦੇ ਵਾਸਤੇ ਗੱਲ ਨਹੀਂ ਹੈ। ਵਿਦਵਾਨ ਤਾਂ ਵਿਕਾਸ ਲਫ਼ਜ਼ ਨਹੀਂ ਇਹਨਾਂ ਕੋਲ ਹੈ, ਇਹਨਾਂ ਕੋਲ ਵਿਕਾਸ ਲਫ਼ਜ਼ ਹੈ। ਵਿਦਵਾਨਾਂ ਦੀ ਡਿਕਸ਼ਨਰੀ ਵਿਕਾਸ ਲਫ਼ਜ਼ ਹੈ, ਵਿਕਾਸ ਹੈ ਹੀ ਨਹੀਂ। ਵਿਕਾਸ ਤਾਂ ਗੁਰਮਤਿ ਹੈ। ਇਹਨਾਂ ਕੋਲ ਵਿਕਾਸ ਹੈ, ਇਹਨਾਂ ਕੋਲ ਪ੍ਰਕਾਸ਼ ਹੈ। ਪ੍ਰਕਾਸ਼ ਤਾਂ ਸੂਰਜ ਦਾ ਹੁੰਦਾ, ਪਰ ਜਿੱਥੇ ਸੂਰਜ ਵੀ ਰੋਸ਼ਨੀ ਨਹੀਂ ਕਰਦਾ, ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਉੱਥੇ ਰੋਸ਼ਨੀ ਕੌਣ ਕਰੂ?
ਝੂੜੇ
ਉੱਥੇ ਕਰੂ ਗਿਆਨ। ਇੱਥੇ ਚੱਲਣ ਹੁੰਦੇ ਆ ਗੁਰਬਨ ਘੋਰਾਂ ਦਾ। ਗਿਆਨ ਦਾ ਪ੍ਰਕਾਸ਼ ਨਹੀਂ ਹੁੰਦਾ, ਗਿਆਨ ਦਾ ਪ੍ਰਗਾਸ ਹੁੰਦਾ। ਅੰਤਰ ਹੋਏ ਗਿਆਨ ਪ੍ਰਗਾਸ।
ਪ੍ਰਗਾਸਾ।
ਪਰ ਪੰਡਤ ਨੇ ਪ੍ਰਕਾਸ਼ ਬਣਾਤਾ ਸੀ। ਸਵਈਆਂ ਦੇ ਵਿੱਚ ਇੱਕ ਦੋ ਜਗ੍ਹਾ ਵਰਤਿਆ ਪ੍ਰਕਾਸ਼ ਲਫ਼ਜ਼, ਗੁਰੂ ਘਰ ਨੇ ਪ੍ਰਕਾਸ਼ ਵਰਤਿਆ।
ਪ੍ਰਕਾਸ਼ ਔਰ ਪ੍ਰਕਾਸ਼ ਫਰਕ ਹੈ। ਗਿਆਨ ਦਾ ਪ੍ਰਕਾਸ਼ ਹੁੰਦਾ।
ਨਹਿ
ਪ੍ਰਕਾਸ਼ ਅੱਖਾਂ ਨੂੰ ਦਿਖਣ ਵਾਲੀ ਚੀਜ਼ ਨਹੀਂ ਹੈ। ਪ੍ਰਕਾਸ਼ ਬੁੱਧੀ, ਪ੍ਰਕਾਸ਼ ਬੁੱਧੀ ਦੇ ਵਿੱਚ ਹੋਣਾ ਹੁੰਦਾ। ਪ੍ਰਕਾਸ਼ ਕਿੱਥੇ ਹੋਣਾ? ਬੁੱਧੀ ਵਿੱਚ, ਅੰਦਰ, ਮਨ ਦੇ ਅੰਦਰ। ਅੰਤਰ ਹੋਏ ਗਿਆਨ ਪ੍ਰਕਾਸ਼, ਅੰਦਰ ਹੋਣਾ, ਬਾਹਰ ਤਾਂ ਹੋਣਾ ਹੀ ਨਹੀਂ ਉਹ ਗਿਆਨ ਦਾ ਹੋਣਾ।
ਗਿਆਨ ਦਾ ਹੋਣਾ।
ਨਹਿ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਏ।
ਨਾ ਜਾਏ ਸਹਸਾ ਕਿਤੇ ਸੰਜਮ, ਕੋਈ ਵੀ ਸੰਜਮ ਕਰ ਲੋ, ਕੋਈ ਵੀ ਯਤਨ ਕਰ ਲੋ, ਸੰਜਮ ਯਤਨ ਹੀ ਹੁੰਦਾ, ਸਹਸਾ ਨਹੀਂ ਜਾ ਸਕਦਾ। ਕੁਝ ਵੀ ਕਰ ਲੋ, ਜਿੰਨੇ ਮਰਜ਼ੀ ਕਰਮ ਕਮਾ ਲੋ,
ਨਹਿ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਏ।
ਸਾਰੀ ਜ਼ਿੰਦਗੀ ਕਰਮ ਕਮਾਉਂਦਾ ਰਹਿ, ਇਹ ਚਿੰਤਾ ਨਹੀਂ ਜਾਣੀ ਤੇਰੀ। ਬਹੁਤ ਗਾਹਾਂ ਕੀ ਹੋਣਾ ਅਗਲੇ ਜਨਮ 'ਚ, ਚਿੰਤਾ ਇਹ ਜਾਣੀ ਹੋਣੀ ਹੈ, ਇਹ ਨਹੀਂ ਜਾਣੀ। ਪਰ ਲੋਕ ਦਾ ਦਰਸ਼ਨ ਇੱਥੋਂ ਨਹੀਂ ਬੈਠੇ ਨੂੰ ਹੁਣ। ਹਾਂਜੀ,
ਸਹਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ।
ਆ ਜਿਹੜਾ ਜੀਉ ਮਲੀਨ ਹੈਗਾ ਸਹਿਸੇ ਕਰਕੇ ਹੀ ਹੈ, ਸਹਿਸੇ ਕਰਕੇ ਹਨੇਰਾ, ਹਨੇਰੇ ਕਰਕੇ ਸਹਿਸਾ, ਸਹਿਸੇ ਕਰਕੇ ਹਨੇਰਾ। ਜੀਉ ਮਲੀਨ ਹੈ, ਸਹਿਸੈ ਜੀਉ ਮਲੀਨ।
ਮਲੀਨ ਹੈ।
ਮਲੀਨ ਹੈ ਕਿਤ ਸੰਜਮ ਧੋਤਾ ਜਾਏ।
ਇਹਨੂੰ ਧੋਈਏ ਕਿਵੇਂ ਹੁਣ? ਇਹ ਜੀਉ ਨੂੰ ਕਿਵੇਂ ਧੋਈਏ?
ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ।
ਜੇ ਕਹਿੰਦੇ ਮਨ ਧੋਣਾ ਤਾਂ ਸ਼ਬਦ ਹੈ ਜਿਹੜਾ ਗੁਰਬਾਣੀ ਦਾ, ਇਹਨੂੰ ਪਹਿਲਾਂ ਸਮਝੋ, ਫਿਰ ਇਹਦੇ ਨਾਲ ਜੁੜੋ, ਇਹਦੇ ਨਾਲ ਧੋ ਲਓ, ਸ਼ਬਦ ਨਾਲ ਧੋ ਹੋ ਜਾਊਗਾ। ਮਨ ਧੋਵੋ ਸ਼ਬਦ ਲਾਗੋ ਰਹੋ, ਹਰ ਸਿਉ ਚਿਤ ਲਾਏ।
ਹਰ ਸਿਉ ਰਹੋ ਚਿਤ ਲਾਏ।
ਹਰ ਸਿਉ ਰਹੋ ਚਿਤ ਲਾਏ, ਹਰ ਦੇ ਨਾਲ ਚਿੱਤ ਲਾ ਕੇ ਰੱਖੋ। ਮਨ ਮਨ ਜਦ ਅੰਦਰ ਨੂੰ ਝਾਕਦਾ ਤਾਂ ਚਿੱਤ ਹੈ, ਜਾਂ ਬਾਹਰ ਨੂੰ ਝਾਕਦਾ ਤਾਂ ਮਨ। ਜਦ ਜਿਹੜੀ ਸਾਡੀ ਸੁਰਤ ਹੈ ਮਾਇਆ ਦੇ ਨਾਲ ਜੁੜੀ ਹੋਈ ਹੈ ਮਨ ਹੈ, ਜੇ ਅੰਤਰਾਤਮਾ ਵੱਲ ਨੂੰ ਝਾਕਦੀ ਹੈ ਇਹੀ ਚਿੱਤ ਹੋ ਜਾਂਦੀ ਹੈ। ਇਹਦੀ ਡਾਇਰੈਕਸ਼ਨ ਦਾ ਹੀ ਫਰਕ ਹੈ। ਜਦ ਇਹਦੀ ਡਾਇਰੈਕਸ਼ਨ ਬਦਲੀ ਇਹੀ ਚਿੱਤ ਹੋ ਜਾਂਦੀ ਹੈ। ਚਿੱਤ ਦਾ ਮਤਲਬ ਹੈ ਹਾਰ ਮੰਨ ਲੈਣਾ। ਮਨ ਜਾਂ ਹਾਰ ਜਾਂ ਪਰ ਮਨ ਚਿੱਤ ਨਹੀਂ ਹੋ ਜਾਂਦਾ। ਚਿੱਤ ਕੀ ਹੁੰਦਾ? ਹਾਰਿਆ ਹੋਇਆ, ਪੁੱਠਾ ਹੋਇਆ ਹੋਇਆ। ਜਦ ਮਨ ਪੁੱਠਾ ਹੋ ਗਿਆ ਨਾ ਮਾਇਆ ਤੋਂ, ਉਹ ਚਿੱਤ ਹਾਰ ਮੰਨ ਲਈ।
ਚਿੱਤ ਹੋ ਗਿਆ।
ਜਿੰਨਾ ਚਿਰ ਹਾਰ ਨਹੀਂ ਮੰਨਦਾ ਓਨਾ ਚਿਰ ਮਨ ਚਿੱਤ ਨਹੀਂ ਹੈ। ਮਨ ਹੰਕਾਰ ਰਹਿਤ ਹੋ ਗਿਆ, ਚਿੱਤ ਹੋ ਗਿਆ। ਹਾਂ,
ਕਹਿ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹ ਸਹਸਾ ਇਵ ਜਾਏ।
ਕਹੇ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ। ਗਿਆਨ ਦੀ, ਗਿਆਨ ਦਾ ਪ੍ਰਸਾਦ ਮਿਲੇ, ਗੁਰ ਪ੍ਰਸਾਦੀ ਗਿਆਨ ਦੀ ਕਿਰਪਾ ਦੇ ਨਾਲ ਜਿਹੜਾ ਮਨ ਜਿਹੜਾ ਹੈ ਟਿਕ ਟਿਕਦਾ, ਸਹਿਜ ਉਪਜੈ।
ਸਹਿਜ ਉਪਜੈ, ਇਹ ਸਹਸਾ ਇਵ ਜਾਏ।
ਗਿਆਨ ਕਾ ਬੱਧਾ ਮਨ ਹੈ, ਗਿਆਨ ਦੀ ਕਿਰਪਾ ਨਾਲ ਮਨ ਟਿਕਦਾ, ਫਿਰ ਇਹ ਸਹਿਸਾ ਚਿੰਤਾਵਾਂ ਜਾਂਦੀਆਂ ਨੇ, ਵਰਨਾ ਚਿੰਤਾ ਜਾਂਦੀ ਹੋਈ ਨਹੀਂ। ਜਿਹੜੇ ਧਰਮ ਦੇ ਵਿੱਚ ਧਰਮ ਹੁੰਦਾ ਹੀ ਗਿਆਨ ਦੀ ਪ੍ਰਾਪਤੀ ਹੈ, ਜਿੱਥੇ ਗਿਆਨ ਦੀ ਪ੍ਰਾਪਤੀ ਨਹੀਂ ਉਹ ਧਰਮ ਹੀ ਨਹੀਂ। ਓਨਾ ਚਿਰ ਧਰਮ ਧਰਮ ਨਹੀਂ ਜਿੰਨਾ ਚਿਰ ਗਿਆਨ ਨਹੀਂ ਲੈਂਦਾ। ਜਿਹੜੀ ਸੇਵਾ ਹੈ ਕੋਈ ਭਗਤੀ ਨਹੀਂ ਹੈ। ਭਗਤੀ ਤੋਂ ਪਹਿਲੀ ਗੱਲ ਹੈ, ਉਹਦੀ ਕੇਜੀ ਹੈ ਨਾ, ਉਹ ਹੈ ਪਹਿਲੀ ਕਲਾਸ ਨਹੀਂ ਹੈ। ਪਹਿਲੀ ਕਲਾਸ ਦਾਖਲਾ ਨਹੀਂ, ਇਹਦਾ ਕੇਜੀ ਹੈ। ਆ ਸੇਵਾ ਜਿਹੜੇ ਕਾਰ ਸੇਵਾ ਵਾਲੇ ਤੁਰੇ ਫਿਰਦੇ ਨੇ ਨਾ, ਇਹ ਕੇਜੀ ਵਾਲੇ ਹੀ ਨੇ, ਤਾਂ ਹੀ ਇਹ ਸੁਣਨ ਨਹੀਂ ਦਿੰਦੇ, ਨਾ ਕਥਾ ਨਾ ਕੀਰਤਨ ਸੁਣਨ ਨਹੀਂ ਦਿੰਦੇ। ਅਪਰਾਧੀ ਵੀ ਨੇ ਇਸ ਗੱਲੋਂ ਇਹ। ਇਹਨਾਂ ਨੂੰ ਪਤਾ ਵੀ ਜੇ ਉਹ ਸੁਣ ਲਿਆ ਸਾਡੇ ਵਾਲਾ ਸਾਡੇ ਕਾਬੂ 'ਚ ਨਹੀਂ ਰਹਿਣਾ। ਇਸ ਗੱਲੋਂ ਅਪਰਾਧੀ ਨੇ।
ਜੀਉ ਮੈਲੇ ਬਾਹਰੋਂ ਨਿਰਮਲ,
ਜਿਉ ਮੈਲੇ ਬਾਹਰੋਂ ਨਿਰਮਲ, ਅੰਦਰੋਂ ਤਾਂ ਮੈਲੇ ਨੇ, ਬਾਹਰੋਂ ਨਿਰਮਲ ਨੇ। ਕੌਣ ਪੰਡਤ ਹੈ? ਸੰਤ ਨੇ, ਧਾਰਮਿਕ ਬੰਦਿਆਂ ਦੀ ਗੱਲ ਕਰਦੇ ਨੇ। ਜਿਹੜੇ ਬੰਦੇ ਧਾਰਮਿਕ ਨੇ ਨਾ, ਬਾਹਰੋਂ ਬੜੇ ਉਜਲੇ ਨੇ, ਅੰਦਰ ਮਲੀਨ।
ਸਟੇਸ਼ਨ ਕੇ ਕੱਪੜੇ ਮੈਲੇ ਚਿੱਤ।
ਹਾਂ, ਜਿਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜਿਉ ਮੈਲੇ ਤਿਨੀ ਜਨਮ ਜੂਏ ਹਾਰਿਆ। ਬਸ ਐ ਸਮਝ ਲਓ ਉਹਨਾਂ ਨੇ ਜਨਮ ਜੂਏ ਚ ਹਾਰ ਲਿਆ। ਸੰਤ ਬੜੇ ਉੱਜਲ ਨੇ ਬਾਹਰੋਂ, ਜਿਹਨੇ ਨੇ ਸਾਰੇ ਬੜੇ ਚਿੱਟੇ ਕੱਪੜੇ ਰੱਖਦੇ ਨੇ, ਅੰਦਰ ਮੈਲਾ, ਮਾਏ ਮਾਇਆ ਕਰਦੇ ਫਿਰਦੇ ਨੇ, ਅੰਦਰ ਕਪਟ ਹੈ, ਅੰਦਰ ਸਭ ਲੀਨਤਾ ਹੈ।
ਤਿਨੀ ਜਨਮ ਜੂਏ ਹਾਰਿਆ।
ਉਹ ਜਨਮ ਆਪਣਾ ਜੂਏ ਹਾਰ ਲਿਆ, ਕਿਸੇ ਦਾ ਕੋਈ ਨੁਕਸਾਨ ਕਿਸੇ ਦਾ ਵੀ ਕੀਤਾ ਉਹਦਾ ਵੀ ਹਿਸਾਬ ਇਹਨਾਂ ਨੂੰ ਦੇਣਾ ਪਊਗਾ। ਉਹ ਆਹ ਪੜ੍ਹ ਲੈਂਦੇ ਜੇ ਛੱਡ ਦਿੰਦੇ ਕੰਮ, ਹੁਣ ਵੀ ਛੱਡ ਦੇਣ ਚੰਗੇ ਰਹਿਣਗੇ। ਤੇਰੀ ਜਨਮ ਜੂਏ
ਹਾਰਿਆ,
ਹਾਰਿਆ।
ਲੋਕ ਇਹਨਾਂ ਨੂੰ ਸੰਤ ਕਹਿੰਦੇ ਨੇ, ਗੁਰਬਾਣੀ ਕਹਿੰਦੀ ਹੈ ਜਨਮ ਜੂਏ ਹਾਰ ਲਿਆ। ਕਿਉਂਕਿ ਤਿਸਨਾ ਵੱਡਾ ਰੋਗ ਲੱਗਾ, ਮਾਇਆ ਦੀ ਤ੍ਰਿਸ਼ਨਾ ਇਹਨਾਂ ਦੇ ਅੰਦਰ ਸਾਰਿਆਂ ਦੇ ਹੀ
ਮਰਨ ਮਨੋਂ ਵਿਸਾਰਿਆ।
ਮੜ ਮਨੂ ਵਸਾਰਿਆ ਹੋਇਆ। ਉਹ ਜਾਂ ਮਰੇ ਜਾਣਾ ਤੇ ਤ੍ਰਿਸ਼ਨਾ ਤੇ ਮਾਇਆ ਇਕੱਠੀ ਕਰਕੇ ਤੁਸੀਂ ਲੈਣਾ ਕੀ ਹੈ? ਕੀ ਪਤਾ ਕਦੋਂ ਸਾਹ ਮੁੱਕ ਜਾਣੇ ਨੇ, ਰਹਿਣ ਦੋ ਤੁਸੀਂ। ਇਹ ਕਰੋੜ ਕਰੋੜ ਦੀ ਕਾਰ ਕੀ ਕਰਨੀ ਹੈ ਲੈ ਕੇ? ਇਹ ਬਦਨਾਮੀ ਦੇ ਸਿਵਾ ਕੁਝ ਨਹੀਂ ਰੱਖਿਆ ਇਹ ਚ। ਬਦਨਾਮੀ ਉਸੇ ਦੀ ਹੁੰਦੀ ਆ ਜਿਹੜਾ ਵੱਡਾ ਨਾਂ, ਜਿਹੜਾ ਵੱਡਾ ਨਾਂ ਧਰਾਉਂਦਾ ਨਾ, ਉਹਦੀ ਜ਼ਿਆਦਾ ਉਹਦੀ ਵੱਡੀ ਬਦਨਾਮੀ ਹੁੰਦੀ ਹੈ। ਸੰਸਾਰ ਦੇ ਵਿੱਚ ਉਹਦੀ ਬਦਨਾਮੀ ਵੱਡੀ ਹੁੰਦੀ ਹੈ, ਵਿਰੋਧ ਉਹਦਾ ਹੀ ਵੱਡਾ ਹੁੰਦਾ। ਬਾਦਲ ਦਾ ਵਿਰੋਧ ਕਿਉਂ ਹੁੰਦਾ? ਵੱਡਾ ਨਾ ਚੀਫ ਮਿਨਿਸਟਰ, ਚਪੜਾਸੀ ਦਾ ਕਾਹਦੇ ਨਹੀਂ ਹੁੰਦਾ ਕਿਸੇ ਦਾ? ਜਿੱਡਾ ਵੱਡਾ ਵੇ ਓਡਾ ਵੱਡਾ ਵਿਰੋਧ।
ਜਿੱਡਾ ਕੋਈ ਵੱਡਾ ਆਦਮੀ ਉਹਦਾ ਵਿਰੋਧ ਵੀ ਓਡਾ ਵੱਡਾ ਹੀ ਹੋਊ ਨਾ, ਚਾਹੇ ਗਲਤ ਹੋਵੇ ਚਾਹੇ ਠੀਕ ਹੋਵੇ, ਉਹ ਗੱਲ ਦੂਸਰੀ ਹੈ। ਵਿਰੋਧੀ ਇਹਨਾਂ ਦਾ ਵਿਰੋਧ ਕਰਨਾ, ਚੰਗਾ ਕੰਮ ਕਰੇ ਤਾਂ ਵੀ ਵਿਰੋਧ ਕਰਨਾ, ਕਰ ਮਾੜਾ ਕਰੇ ਫਿਰ ਤਾਂ ਸਾਰੇ ਕਰਨਗੇ। ਹੱਕ ਵਾਲਿਆਂ ਨੇ ਮਾੜਾ ਕਰੇ ਚੰਗਾ ਕਰੇ ਵਿਰੋਧ ਕਰਨਾ ਹੀ ਨਹੀਂ। ਇਹ ਸੰਸਾਰ ਹੈ ਤਾਂ ਇਹੋ ਜਿਹਾ ਹੀ ਚੱਲੂਗਾ। ਜੇ ਸੰਤ ਸਿਆਸੀ ਤੌਰ ਤੇ ਸਿਆਸਤ ਵਿੱਚ ਆ ਗਏ ਤਾਂ ਉਹ ਇਸੇ ਕੈਟਾਗਰੀ ਚ ਆ ਗਏ। ਜਿਉ ਮੈਲੇ ਬਾਹਰੋਂ ਗੋਲਕ ਤੇ ਅੱਖ ਚਲੀ ਗਈ ਉਹਨਾਂ ਦੀ, ਸੁਰਤੀ ਗੋਲਕ ਤੇ ਚਲੀ ਗਈ। ਜੋ ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਉਹਨਾਂ ਦਾ ਗਲਤ ਹੈ। ਪ੍ਰਚਾਰ ਤਾਂ ਗੁਰਮਤਿ ਦਾ ਕਰ ਹੀ ਨਹੀਂ ਰਹੇ ਹੋ, ਗੁਰਮਤਿ ਦਾ ਗਿਆਨ ਹੈ ਹੀ ਨਹੀਂ ਉਹਨਾਂ ਨੂੰ। ਗੁਰਮਤਿ ਦਾ ਗਿਆਨ ਉਹਨਾਂ ਨੇ ਖੋਜ ਕੀਤੀ ਹੋਈ ਨਹੀਂ, ਇਹ ਤਾਂ ਭੁੱਖ ਹੈ ਉਹ ਨਹੀਂ ਉਹਨਾਂ ਦੇ ਅੰਦਰ। ਆਪਣੇ ਆਪ ਨੂੰ ਰੋਲ ਮਾਡਲ ਤਾਂ ਬਣਾਇਆ ਹੀ ਨਹੀਂ ਉਹਨਾਂ ਨੇ, ਆਪਣੇ ਆਪ ਨੂੰ ਗੁਰਬਾਣੀ ਅਨੁਸਾਰ ਢਾਲਿਆ ਹੀ ਨਹੀਂ ਉਹਨਾਂ ਨੇ। ਇਹ ਸਭ ਉਹਨਾਂ ਦਾ ਪਖੰਡ ਹੈ। ਜੋ ਕਹਿਣਾ ਸੀ ਤਾਂ ਜੀ ਪ੍ਰਚਾਰ ਕਰਨ ਖਾਤਰ ਕਰਦੇ ਆ ਤਾਂ ਇਲੈਕਸ਼ਨ ਲੜਦੇ ਆ, ਇਹ ਕਰਦੇ ਆ, ਇਹ ਸਭ ਪਖੰਡ ਹੈ। ਇਹ ਤਾਂ ਗੱਲਾਂ ਹੁੰਦੀਆਂ ਨੇ ਕਹਿਣ ਦੀਆਂ, ਸਿਆਸਤਦਾਨ ਕਹਿੰਦੇ ਕੁਛ ਹੁੰਦੇ ਨੇ, ਕਰਦੇ ਕੁਛ ਹੁੰਦੇ ਨੇ।
ਇਹ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋਂ ਵਿਸਾਰਿਆ।
ਮਰਨ ਮਨੋਂ ਵਿਸਾਰਿਆ, ਜਿਹੜਾ ਸੰਤ ਹੋ ਗਿਆ ਉਹਨੇ ਲੈਣਾ ਕੀ ਹੈ ਇਹਨਾਂ ਗੱਲਾਂ ਤੇ, ਕੀ ਲੈਣਾ? ਉਹਨੂੰ ਸ਼ਾਂਤੀ ਦੀ ਲੋੜ ਹੈ, ਸ਼ਾਂਤੀ ਇਹਨਾਂ ਦੇ ਕਿਸੇ ਦੇ ਅੰਦਰ ਹੈ ਨਹੀਂ, ਉਹ ਤਾਂ ਇਕੱਠੀ ਕੀਤੀ ਨਹੀਂ। ਸ਼ਾਂਤੀ ਜਿੰਨਾ ਖਰਚ ਵਧਾਵਾਂਗੇ ਸ਼ਾਂਤੀ ਵਧੂਗੀ, ਖਰਚ ਵਧਾਇਆ ਸ਼ਾਂਤੀ ਹੈ ਉਹਦੇ ਨਾਲ। ਮਰਨ ਮਨੋਂ ਵਿਸਾਰਿਆ। ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਹੀਂ।
ਸੋ ਸੁਣ ਫਿਰੇ ਜੂ ਬੇਤਾਲਿਆ।
ਉਹ ਕਹਿੰਦਾ ਵੇ ਪੰਡਤ ਨੂੰ ਕਹਿ ਰਹੇ ਨੇ ਵੇਦਾਂ ਮੈਂ ਨਾ, ਹੁਣ ਆਹ ਵੇਦਾਂ ਮੈਂ ਨਾਮ ਉੱਤਮ ਕਿਹਾ, ਇਹ ਸਿੱਖਾਂ ਨੂੰ ਕਿਹਾ ਹੋਇਆ। ਸਿੱਖਾਂ ਦਾ ਵੇਦ ਨਾਲ ਕੀ ਸੰਬੰਧ? ਸਿੱਖ ਦਾ ਵੇਦ ਤੋਂ ਖਿਲਾਫ ਨੇ ਹੁਣ ਜਿਹੜੇ ਆਏ ਸਿਰ ਫਿਰੇ ਨੇ, ਉਹ ਤਾਂ ਬਹੁਤੇ ਹੀ ਖਿਲਾਫ ਨੇ। ਵੇਦ ਦਾ ਨਾਮ ਲਏ ਤਾਂ ਐਲਰਜੀ ਹੋ ਜਾਂਦੀ ਹੈ। ਇਹ ਕਿਹਨੂੰ ਕਿਹਾ ਸੀ ਵੇਦਾਂ ਮੈਂ ਨਾਮ ਉੱਤਮ?
ਸੋ ਸੁਣੇ ਨਹੀਂ।
ਜਿਹੜੇ ਵੇਦ ਸੁਣਦੇ ਤੇ ਜਿਹੜੇ ਵੇਦ ਪੜ੍ਹਦੇ ਤੇ ਉਹਨਾਂ ਨੂੰ ਕਿਹਾ ਸੀ, ਜਿਹੜੇ ਵੇਦ ਨਾਲ ਜੁੜੇ ਤੇ। ਹੁਣ ਵੀ ਜੇ ਸਾਨੂੰ ਕਹੇ ਜਾਂ ਤਾਂ ਇਹਨੂੰ ਕੱਢ ਦਿਓ ਸ਼ਬਦ ਨੂੰ ਵਿੱਚੋਂ, ਸਿੱਖਾਂ ਨੇ ਕੀ ਕਰਾਉਣਾ ਹੁਣ ਤੇ ਕੱਢ ਦੂਗਾ ਕੋਈ ਇਹਨੂੰ, ਅੱਧੀ ਬਾਣੀ ਰਹਿ ਜੂਗੀ। ਜਿਹਨਾਂ ਦੀ ਇੱਕ ਸ਼ਬਦ ਵੀ ਇਹਨਾਂ ਦਾ ਮੰਨ ਕੇ ਅੱਖਰ ਵੀ ਕੱਢਦਾ ਨਾ ਕਿਤੋਂ ਸਾਰੀ ਬਾਣੀ, ਉਹਨਾਂ ਨੂੰ ਪਤਾ ਵੀ ਫਿਰ ਇਹਨੂੰ ਵਾਢਾ ਲਾ ਲਾਂਗੇ ਦੂਏ ਪਾਸੇ। ਇਹ ਕਿਹਦੀ ਲਿਖੀ ਹੋਈ ਹੈ ਫਿਰ? ਸ਼ਾਇਦ ਕਿਸੇ ਨੇ ਹੋਰ ਨੇ ਪਾਤੀ ਹੋਵੇ ਵੀ,
ਸ਼ਾਮ ਕਵੀ ਨੇ ਪਾਤੀ ਹੋਈ ਸ਼ਾਇਦ।
ਸ਼ਾਮ ਕਵੀ ਨੇ ਜਾਂ ਹੋਰ ਕਿਸੇ ਨੇ ਪਾਤੀ ਹੋਵੇ। ਸਿੱਖ ਦਾ ਕੀ ਮਤਲਬ ਵੇਦਾਂ ਨਾਲ? ਸ਼ੰਕੇ ਤਾਂ ਇਹਦੇ ਤੇ ਏਡੀ ਬੜੀ ਕਿਤਾਬ ਲਿਖੀ ਜਾ ਸਕਦੀ ਹੈ ਅੱਜ ਦੇ ਤੇ, ਇਹਨਾਂ ਨੂੰ ਪਤਾ ਨਹੀਂ ਇਸ ਗੱਲ ਦਾ। ਇਹਨਾਂ ਮੂਰਖ ਕੌਣ ਇਹਨਾਂ ਨੂੰ ਵਰਤ ਰਿਹਾ, ਕਿਉਂ ਵਰਤ ਰਿਹਾ, ਇਹਨਾਂ ਨੂੰ ਕੀ ਪਤਾ ਕੀ ਗੱਲ ਹੈ।
ਵੇਦਾਂ ਮੈਂ ਨਾਮ ਉੱਤਮ, ਵੇ ਸਿੱਖ ਨੇ ਕਾ ਸੁਣਿਆ ਨੇ ਵੇਦ?
ਸੋ ਸੁਣੈ ਨਾਹੀ।
ਮੈਨੂੰ ਦੱਸੇ ਕਿਹੜਾ ਸਿੱਖ ਹੈ? ਸਿੱਖ ਵਾਸਤੇ ਕੀ ਮਤਲਬ ਰਹਿ ਗਿਆ ਇਹਦਾ ਲਾਈਨ ਦਾ? ਕੋਈ ਰਹਿ ਗਿਆ? ਕੀ ਮਤਲਬ ਰਹਿ ਗਿਆ ਸਾਡੇ ਵਾਸਤੇ? ਸਾਡਾ ਵੇਦਾਂ ਨਾਲ ਸੰਬੰਧ ਕੋਈ ਨਹੀਂ।
ਗ੍ਰੰਥ ਸਿੱਖਾਂ ਦਾ।
ਉਹ ਨਵੇਂ ਵੇਦ ਜਿਹੜੇ ਸੁਣਦੇ ਨੇ ਉਹਨਾਂ ਨੂੰ ਸਿੱਖ ਬਣਾਉਣਾ ਅਸੀਂ। ਜਿਹੜੇ ਅੱਜ ਵੇਦ ਤੇ ਖੜੇ ਨੇ, ਵੇਦ ਸੁਣਦੇ ਨੇ, ਉਹਨਾਂ ਵਾਸਤੇ ਬਾਣੀ, ਉਹਨਾਂ ਨੂੰ ਸਿੱਖ ਬਣਾਉਣਾ। ਇਹ ਜਿਹੜੇ ਹੁਣ ਵਾਲੇ ਸਿੱਖ ਨੇ ਇਹ ਬਣ ਲਏ, ਬਸ ਇਹ ਇਹੋ ਜਿਹੇ ਹੀ ਰਹਿਣਗੇ। ਇਹਨਾਂ ਦੀ ਲੋੜ ਨਹੀਂ ਸਾਨੂੰ ਸਿੱਖ ਬਣਨ ਦੀ, ਇਹ ਬਣਨ ਨਾ ਬਣਨ, ਇਹਨਾਂ ਦੀ ਪਰਵਾਹ ਨਹੀਂ ਹੈ। ਇਹਦਾ ਵਿਗੜ ਗਿਆ ਦੁੱਧ, ਇਹਦਾ ਡੋਲਣ ਵਾਲਾ ਹੁਣ। ਜਿਹੜੇ ਸੁਣਦੇ ਨੇ ਵੇਦ, ਵੇਦ ਤੇ ਖੜੇ ਨੇ, ਉਹਨਾਂ ਵਾਸਤੇ ਬਾਣੀ, ਉਹ ਸਿੱਖ ਬਣ ਜਾਣੇ ਨੇ। ਸਮਝਾ ਕੇ ਉਹਨਾਂ ਨੂੰ ਸਮਝਾਵਾਂਗੇ, ਉਹ ਬਣ ਜਾਣਗੇ ਸਿੱਖ। ਇਹਨਾਂ ਨੂੰ ਕਿੰਨੇ ਕਿੰਨੇ ਡੇਢ ਦੋ ਕਰੋੜ ਕੋਈ ਗੱਲ ਹੈ, ਤੇ ਕਿੰਨੀ ਆਬਾਦੀ ਹੈ ਵਰਲਡ ਦੀ? ਇੱਕ ਝਟਕੇ ਜੇ ਦੋ ਕਰੋੜ ਦਾ ਬਣ ਜਾਊਗਾ ਸਿੱਖ ਸਾਰੀ ਵਰਲਡ ਚੋਂ, ਇਹ ਬਣੇ ਫਿਰਦੇ ਨੇ ਕਦੀ ਕਿੰਨੇ ਫਿਰ ਔਰ ਵਧੀਆ ਬਣਨਗੇ ਸਿੱਖੋ ਇਹਨਾਂ ਨੂੰ। ਜੇ ਦੋ ਚਾਰ ਦਸ ਲੱਖ ਵੀ ਬਣ ਗਏ, ਇਹਨਾਂ ਨੂੰ ਵਧੀਆ ਬਣਨਗੇ। ਇਹਨਾਂ ਜੀ ਇਹਨਾਂ ਨੂੰ ਕਿਸੇ ਨੇ ਪੁੱਛਣਾ ਹੀ ਨਹੀਂ ਹੈ ਸੰਸਾਰ 'ਚ। ਸੰਸਾਰ ਸਿੱਖੀ ਫੈਲ ਜਾਣੀ ਹੈ, ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਇਹਨਾਂ ਚੋਂ ਤਾਂ ਥੋੜੇ ਜਿਹੇ ਨਿਕਲਣਗੇ, ਜਿਹੜੇ ਨਿਕਲਣਗੇ ਉਹਨਾਂ ਦੀ ਪੁੱਛ ਹੋਊਗੀ। ਜਿਹੜੇ ਤਾਂ ਸਿੱਖ ਬਣ ਜਾਣਗੇ ਉਹਨਾਂ ਦੀ ਪੁੱਛ ਰਹੂਗੀ, ਦੂਜਿਆਂ ਨੂੰ ਕਿਸੇ ਨੇ ਨਹੀਂ ਪੁੱਛਣਾ। ਕਿ ਉਹਨਾਂ ਨੇ ਅਸਲੀ ਅਸਲੀ ਨਾਲ ਇੱਕ ਹੋ ਜਾਣਾ, ਚਾਹੇ ਕੋਈ ਅੰਗਰੇਜ਼ ਹੋਵੇ, ਈਸਾਈਆਂ ਚੋਂ ਆਵੇ, ਚਾਹੇ ਕੋਈ ਇਹਨਾਂ ਚੋਂ ਆ ਜਾਵੇ, ਚਾਹੇ ਮੁਸਲਮਾਨਾਂ ਚੋਂ ਆ ਜਾਵੇ, ਉਹ ਤਾਂ ਇੱਕ ਹੋ ਜਾਣੇ ਨੇ ਸਾਰੇ ਗੁਰਮੁਖ। ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਐਸਾ ਸਮਾਂ ਆ ਜਾਣਾ। ਪਹਿਲਾਂ ਵੀ ਤਾਂ ਸੀ ਵਿੱਚੇ ਮੁਸਲਮਾਨ ਨੇ, ਵਿੱਚੇ ਪੰਡਤ ਨੇ, ਗੁਰੂ ਸਾਹਿਬ ਦੇ ਨਾਲ ਸਾਰੇ ਹੀ ਨੇ। ਹੁਣ ਈਸਾਈ ਨੇ ਕਿੰਨੇ ਸਿੱਖ ਬਣੇ ਹੋਏ ਨੇ। ਉਹਦਾ ਜੋਗੀ ਕੋਲ ਹੈ ਹੀ ਨਹੀਂ ਸੀ ਕੁਛ। ਐਸੇ ਸਿੱਖ ਬਣਨਗੇ ਇਹਨਾਂ ਚ ਇੱਕ ਵੀ ਨਹੀਂ ਇਹੋ ਜਿਹਾ। ਉਹਨਾਂ ਨੂੰ ਲੋੜ ਹੈ, ਭੁੱਖ ਹੈ ਉਹਨਾਂ ਦੇ ਅੰਦਰ। ਇਹਨਾਂ ਦੇ ਅੰਦਰ ਭੁੱਖ ਮਾਇਆ ਦੀ ਹੈ, ਰਾਜ ਦੀ ਹੈ। ਇਹਨਾਂ ਅੰਦਰ ਤਾਂ ਭੁੱਖੇ ਹੋਰ। ਹਾਂਜੀ,
ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ ਫਿਰੈ ਜਿਉ ਬੇਤਾਲਿਆ।
ਫਿਰ ਇਹ ਜੋ ਬੇਤਾਲਿਆ ਹੁਣ ਕਿਵੇਂ ਫਿਰਦਾ? ਉਹ ਸਾਜ ਕੁਛ ਕਹਿੰਦਾ ਨੇ, ਆਪ ਕਿਤੇ ਬੋਲਦਾ। ਤਾਲ ਤੋਂ ਉਖੜ ਗਿਆ
ਬੇਤਾਲੇ ਹੋ ਗਏ।
ਪੰਡਤ, ਬੇਤਾਲਾ ਹੋਇਆ ਹੋਇਆ। ਨਾਮ ਨੂੰ ਹੋਰੇ ਕੋ ਦੱਸ, ਇਹ ਵੀ ਬੇਤਾਲੇ ਨੇ ਸਿੱਖ। ਨਾਮ ਦਾ ਹੀ ਨਹੀਂ ਪਤਾ ਇਹਨਾਂ ਨੂੰ ਨਾਮ ਕੀ ਹੁੰਦਾ। ਉਹ ਮਾਲਾ ਫੜ ਕੇ ਨਾਮ ਜਪਦੇ ਫਿਰਦੇ ਨੇ। ਦਸਮ ਪਾਤਸ਼ਾਹ ਨੇ ਕਿਹਾ ਨਮਸਤਕ ਨਿਰਨਾਮੇ, ਹੇ ਨਿਰਨਾਮੇ ਤੇਰਾ ਨਾਮ ਹੀ ਨਹੀਂ ਕੋਈ, ਫਿਰ ਕੀ ਜਪਦੇ ਨੇ ਮਾਲਾ ਫੜ ਕੇ? ਐ ਉਹ ਪੰਡਤ ਜਪਦਾ ਸੀ ਮਾਲਾ ਨਾਲ ਜਿਵੇਂ ਇਹ ਜਪਦੇ ਨੇ। ਇਹ ਤਾਂ ਪੰਡਤ ਦਾ ਮਾਰਗ ਹੈ ਜਿਹੜਾ ਮਾਲਾ ਦਰਸ਼ਨ ਤੋਂ ਵੀ ਬਣੀ ਫਿਰਦਾ ਸੀ ਮਾਲਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਪੰਡਤ ਹਾਂ, ਸਿਰਫ ਧੋਤੀ ਟਿੱਕਾ ਛੱਡਤਾ। ਇਹ ਸੰਤਾਂ ਨੇ ਵੀ, ਉਹਨੇ ਦਰਸ਼ਨ ਤੋਂ ਵੀ। ਪੰਡਤ ਨੇ ਬੜੀ ਚਲਾਕੀ ਨਾਲ ਮਾਲਾ ਵਾੜਤੀ। ਉਹ ਜਿਹੜਾ ਕੋਈ ਚਲਾਕੀ ਨਾਲ ਵਾੜਤਾ ਉਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ। ਜਿਹੜਾ ਇਹਨਾਂ ਦੇ ਘਰ ਆ ਵੜਿਆ ਉਹ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਹੈ।
ਜਿਹਨੂੰ ਇਹ ਕਹਿੰਦੇ ਨੇ ਉਹ ਵੜਿਆ ਹੋਇਆ ਹੈ, ਉਹ ਨਹੀਂ ਮਤ ਜੋ ਪੁੱਠੀ ਹੈ। ਜਿਹੜਾ ਇਹਨਾਂ ਦੇ ਉੱਤੇ ਘਰ ਆ ਵੜਿਆ ਖੋਟ, ਉਹ ਤਾਂ ਇਹਨਾਂ ਨੂੰ ਗਿਆਨ ਨਹੀਂ ਆ, ਵਿਦਵਾਨਾਂ ਨੂੰ ਤਾਂ ਉਹਦਾ ਪਤਾ ਹੀ ਨਹੀਂ। ਪਤਾ ਉਦੋਂ ਲੱਗੂ ਜਾਂ ਗੁਰਮਤਿ ਦੀ ਸਮਝ ਆ ਗਈ। ਜਿਹਨੂੰ ਸਮਝ ਆ ਗਈ ਉਹਨੂੰ ਪਤਾ ਲੱਗੂ, ਉਹਨੂੰ ਦਿਖੂ ਚਾਨਣ ਹੋ ਗਿਆ ਨਾ ਅੰਦਰ ਵੀ ਆਹ ਗੱਲ ਕਿਤੋਂ ਆਈ ਹੋਈ ਹੈ ਹੋਰ। ਵੇਦਾਂ ਮੈਂ ਨਾਮ ਉਤਮ ਸੋ ਸੁਣੇ ਨਹੀਂ ਫਿਰੇ ਜੋ ਇਹ ਵੀ ਬੇਤਾਲੇ ਨੇ।
ਬੇਤਾਲਿਆ।
ਆ ਗੁਰਬਾਣੀ 'ਚ ਨਾਮ ਦੱਸਿਆ ਹੋਇਆ ਸੀ, ਗੁਰਬਾਣੀ ਵਾਲਾ ਨਾਮ ਸੁਣਿਆ ਨਹੀਂ, ਬੇਤਾਲੇ ਹੋਏ ਫਿਰਦੇ ਨੇ, ਜਪਦੇ ਨੇ। ਸਾਡੇ ਅਜਪਾ ਜਾਪ ਹੈ। ਅਜਪਾ ਜਾਪ ਦੱਸਣ ਕੀ ਹੁੰਦਾ? ਅਜਪਾ ਜਿਹੜਾ ਜਪਿਆ ਨਹੀਂ ਜਾਂਦਾ ਹੁੰਦਾ। ਜਾਪ ਹੈ ਪਰ ਅਜਪਾ ਜਾਪ ਹੈ। ਖਾਣਾ ਕੁਝ, ਪੀਣਾ ਕੁਝ, ਅੰਮ੍ਰਿਤ ਪੀਣਾ, ਅਪਿਓ ਪੀਓ, ਪਰ ਮੂੰਹ ਨਾਲ ਨਹੀਂ ਪੀਤਾ ਜਾਂਦਾ ਉਹ ਪੀਣਾ। ਅਪਿਓ ਦਾ ਮਤਲਬ ਨਹੀਂ ਪੀਤਾ ਜਾਂਦਾ ਮੂੰਹ ਨਾਲ, ਉਹ ਪੀਣਾ। ਅਪਿਓ ਪੀਓ ਤਾਂ ਕਿ ਅਜਪਾ ਜਾਪ ਅਪਿਓ ਪੀਓ ਹੈ। ਪੀਣਾ ਵੀ ਹੈਗਾ ਪਰ ਮੂੰਹ ਨਾਲ ਪੀਣਾ ਵੀ ਨਹੀਂ ਹੈ।
ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ।
ਕਹੇ ਨਾਨਕ, ਜਿਹੜੀ ਗੁਰਬਾਣੀ ਵੀ ਕਹਿੰਦੇ ਜੇ ਕੋ ਖਾਵੇ ਜਾਂ ਕੋ ਭੁੰਚੈ, ਦੇਖਿਆ ਵਾਹਿਗੁਰੂ ਅੰਦਰ ਅੰਦਰ ਲੈ ਜਾਓ ਜੀ ਬਾਹਰ ਵੀ ਇਹ ਮਿਹਦੇ ਲੈ ਜਾ ਕੇ ਹਜਮ ਕਰਨਾ। ਉਹ ਇਹ ਕੰਨਾਂ ਤੇ ਹੀ ਖਾ ਹੁੰਦੀ ਹੈ ਗੁਰਬਾਣੀ ਵੀ। ਬਿਨਾਂ ਸਰਬਣੀ ਖੀਰ ਪਿਆਇਆ, ਉਹ ਤੁਰਕੀ ਬਾਣੀ ਦਾ ਬਿਨਾਂ ਸਰਬਣਾ ਖੰਨਾ ਤੇ ਬਿਨਾਂ ਹੀ ਖੀਰ ਪਿਆਉਣਾ, ਅੰਦਰੋਂ ਹੀ, ਉਹ ਤਾਂ ਅੰਦਰੋਂ ਹੀ ਪੈਦਾ ਹੋਣਾ। ਇਹ ਕੰਨ ਸੁਣਿਆ ਹਰ ਨਾਮ ਹੈ, ਇਹ ਇਹ ਕੰਨਾਂ ਨਾਲ ਸੁਣਨਾ। ਇਹ ਕੰਨਾਂ ਨਾਲ ਪੀ ਪੀਣ ਵਾਲੀ ਚੀਜ਼ ਹੈ, ਕੰਨਾਂ ਨਾਲ ਖਾਣ ਵਾਲੀ ਹੈ, ਕੰਨਾਂ ਨਾਲ ਜਾਂਦੀ ਹੈ ਹਿਰਦੇ 'ਚ। ਇਹ ਮਿਹਦੇ 'ਚ ਜਾਣ ਵਾਲੀ ਚੀਜ਼ ਨਹੀਂ, ਹਿਰਦੇ ਜਾਣ। ਜਿਹੜਾ ਬੈਠਾ ਜਿਹਨੇ ਖਾਣੀ ਉਹਦਾ ਹਿਰਦੇ 'ਚ ਭੇਜ ਦਿਓ ਤੁਸੀਂ ਮਿਹਦੇ 'ਚ ਨੂੰ। ਜਿਹਨਾਂ ਨੂੰ ਇੰਨਾ ਗਿਆਨ ਨਹੀਂ ਹੈ ਮਿਹਦੇ ਔਰ ਹਿਰਦੇ ਦਾ, ਉਹ ਸੰਤ ਬਣੇ ਬੈਠੇ ਨੇ। ਜਿਨ੍ਹਾਂ ਨੂੰ ਮਿਹਦੇ ਔਰ ਹਿਰਦੇ ਦਾ ਗਿਆਨ ਨਹੀਂ ਹੈ, ਮਿਹਦਾ ਕਿੱਥੇ ਹੁੰਦਾ, ਹਿਰਦਾ ਕਿੱਥੇ ਹੁੰਦਾ, ਮੂੰਹ ਨਾਲ ਖਾਧੀ ਪੀਤੀ ਚੀਜ਼ ਕਿੱਥੇ ਜਾਂਦੀ ਹੈ, ਕੰਨਾਂ ਨਾਲ ਖਾਧਾ ਪੀਤਾ ਹੋਇਆ, ਕੰਨਾਂ ਨਾਲ ਵੀ ਕੋਈ ਚੀਜ਼ ਬਾਣੀ ਕੰਨਾਂ ਨਾਲੇ ਪੀਤੀ ਜਾਂਦੀ ਹੈ। ਕਾਸ਼ੀ ਤਾਂ ਧੁਨ ਉਪਜੈ ਧੁਨ ਕਾਸ਼ੀ ਜਾਏ। ਜਿਹੜੀ ਧੁਨ ਕਿੱਥੇ ਜਾਣੀ ਹੈ, ਧੁਨ ਕੰਨਾਂ ਥਾਈਂ ਹੋ ਜਾਣੀ ਹੈ, ਜਾਣੀ ਕਿੱਥੇ ਹੈ ਉਹ? ਇਹ ਤਾਂ ਧੁਨ ਹੈ, ਇਹ ਮੂੰਹ ਤੇ ਜਾਣੀ ਹੈ। ਮੂੰਹ ਤੋਂ ਤਾਂ ਬਾਹਰ ਨਿਕਲਦਾ ਹੁੰਦਾ ਨਾਮ, ਅੰਦਰ ਨੂੰ ਨਹੀਂ ਜਾਂਦਾ ਹੁੰਦਾ। ਮੂੰਹ ਇਹਦੀ ਆਊਟਲੈਟ ਹੈ। ਮੂੰਹ ਤੇ ਗਿਆਨ ਦਿੱਤਾ ਜਾਂਦਾ, ਲਿਆ ਨਹੀਂ ਜਾਂਦਾ। ਲਿਆ ਕੰਨਾਂ ਤੇ ਹੀ ਜਾਂਦਾ, ਗਿਆਨ ਦਿੱਤਾ ਮੂੰਹ ਤੇ ਹੀ ਜਾਂਦਾ। ਗਿਆਨ ਦਿੱਤਾ ਜਾਂਦਾ ਮੂੰਹ ਤੇ ਹੀ, ਲਿਆ ਜਾਂਦਾ ਕੰਨਾਂ ਤੇ। ਲਿਆ ਹੀ ਪੀਣਾ ਨਾ। ਜਿਹਨਾਂ ਇੰਨਾ ਗਿਆਨ ਨਹੀਂ ਹੈ ਉਹ ਬਣੇ ਫਿਰਦੇ ਨੇ ਮਹਾਂਪੁਰਖ, ਬਣੇ ਫਿਰਦੇ ਨੇ ਬ੍ਰਹਮ ਗਿਆਨੀ। ਲੱਗ ਜੂਗਾ ਪਤਾ ਹੁਣ।
ਹੁਣ ਨਿਆਣੇ ਵੀ ਇੱਟਾਂ ਮਾਰਨ ਲੱਗ ਜਾਣਗੇ।
ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ।
ਕਹੇ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ। ਜਿਹਨਾਂ ਸੱਚ ਤਜਤਾ ਨਾ ਕੂੜੇ ਲਾਗੇ, ਉਹਨਾਂ ਜਨਮ ਜੂਏ ਹਾਰ ਲਿਆ। ਇਹ ਸਵਾਲ ਹਰ ਕੋਈ ਪੁੱਛੂ ਇਹਨਾਂ ਤੇ। ਜਿਨ੍ਹਾਂ ਦੀ ਬਦਨਾਮੀ ਕਰਦੇ ਨਾ ਸ਼ਰਾਬ ਪੀਣ ਵਾਲਿਆਂ ਦੀ, ਜੇ ਉਹ ਸਿੱਖ ਬਣ, ਉਹਨਾਂ ਨੇ ਸਿੱਖ ਬਣ ਜਾਣਾ ਹੁਣ ਛੇਤੀ ਉਹ, ਇਹਨਾਂ ਤੇ ਉਹ ਪੁੱਛਣਗੇ। ਜਿਨ੍ਹਾਂ ਦੀ ਇਹਨਾਂ ਨੇ ਬਦਨਾਮੀ ਕੀਤੀ ਹੁਣ ਦੇ ਸੰਤਾਂ ਨੇ, ਉਹ ਇਹਨਾਂ ਦੇ ਗਲ ਪੈਣਗੇ। ਸਟੇਜ ਤੇ ਖੜੇ ਆਂਦੇ ਵੀ ਹੁਣ ਤੁਸੀਂ ਦੱਸੋ, ਅਸੀਂ ਤਾਂ ਦਾਰੂ ਪੀਂਦੇ ਛੱਡਤੀ, ਤੁਸੀਂ ਦੱਸੋ ਕੀ ਛੱਡਿਆ? ਤੁਸੀਂ ਦੁਰਮਤ ਛੱਡਤੀ, ਮਾਲਾ ਛੱਡਤੀ, ਕਿਉਂ ਫੇਰਦੇ ਸੀ? ਫਿਰ ਦੇਣ ਜਵਾਬ, ਫਿਰ ਪਤਾ ਲੱਗ ਜੂ ਇਹਨਾਂ ਨੂੰ, ਇਹਨਾਂ ਦੀ ਔਕਾਤ ਯਾਦ ਆ ਜੂਗੀ। ਔਕਾਤ ਕੀ ਹੈ? ਜੇ ਖੁੱਡ ਚੋਂ ਬਾਹਰ ਨਿਕਲ ਕੇ ਕਹਿ ਦਿਓ, ਖੁੱਡ 'ਚ ਵੜੇ ਰਿਹਾ ਕਰਨਗੇ ਉੱਲੂ। ਰਾਤ ਨੂੰ ਬਾਹਰ ਆ ਜਾਂਦਾ ਉੱਲੂ, ਜਾਂ ਕੋਈ ਦੇਖਦਾ ਨਹੀਂ।